ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? Welcome ਹੈ ਤੁਹਾਡਾ ਆਪਣੇ YouTube channel Meet and Preet Vlogs ਤੇ। ਤੇ ਲੱਗਿਆ ਬਾਬੇ ਵਲੌਗ ਦੀ ਸਟਾਰਟਿੰਗ ਕਰਨ। ਟਾਈਮਿੰਗ ਅਰਾਊਂਡ ਸਾਢੇ ਕੁ ਬਾਰਾਂ ਚੱਲੇ ਨੇ ਤੇ ਆਪਾਂ ਨਿਕਲ ਲੱਗੇ ਟ੍ਰਿਪ ਤੇ। ਟ੍ਰਿਪ ਕਿੱਥੇ ਚੱਲੇ ਆ ਤੇ ਇਹ ਵੀ ਤੁਹਾਨੂੰ ਅੱਗੇ ਆਉਣ ਵਾਲੇ ਜਿਹੜੀ ਜੀ ਕਲਿੱਪਾਂ ਹੋਣਗੀਆਂ, ਉਹ 'ਚ ਆਪਾਂ ਕਲੀਅਰ ਕਰ ਦਿੰਦੇ ਆ। ਤੇ ਚੱਲੇ ਕੌਣ ਕੌਣ ਆ? ਮੈਂ ਵੀ ਰੈਡੀ ਆ, ਮੀਤ ਰੈਡੀ ਆ, ਮੰਮੀ, ਡੈਡੀ, ਇੱਕ ਮੇਰੀ ਭੂਆ ਦਾ ਮੁੰਡਾ ਤੇ ਇੱਕ ਭੂਆ ਦੇ ਮੁੰਡਾ ਜਿਹੜਾ ਦੂਜਾ ਕੈਨੇਡਾ, ਉਹਦੀ ਵਾਈਫ ਆਈ ਆ, ਉਹ ਵੀ ਨਾਲ ਨੇ। ਤੇ ਆਪਾਂ ਚੱਲੇ ਆ ਸਾਰੇ ਜਾਣੇ ਟ੍ਰਿਪ ਤੇ। ਤੇ ਟ੍ਰਿਪ ਚੱਲਿਆ ਕਿੱਥੇ, ਤੁਹਾਨੂੰ ਦੱਸ ਦਿੰਦੇ ਆ ਬਾਕੀ। ਤੇ ਮੈਂ ਮੀਤ ਵੀ ਰੈਡੀ ਆ, ਬਾਕੀ ਨਿਕਲਣ ਲੱਗੇ ਆਪਾਂ ਤੇ ਮਿਲਦੇ ਆ ਬਾਬੇ ਫਿਰ ਅੱਗੇ ਦੇ। ਚੱਲੀਏ?
ਹਾਂਜੀ ਹਾਂਜੀ।
ਠੀਕ ਹੈ, ਬਾਕੀ ਸਾਰੇ ਪੈਕਿੰਗ ਡਨ?
ਹਾਂਜੀ, ਹੋ
ਤੇ ਪੈਕਿੰਗ ਵਗੈਰਾ ਸਾਰੇ ਡਨ ਆਪਣੀ ਮਿੱਤਰੋ, ਤੇ ਮਿਲਦੇ ਆ ਫਿਰ ਅੱਗੇ।
ਅਸੀਂ ਜਾ ਰਹੇ ਸੀਗੇ ਰਸਤੇ 'ਚ, ਕਿੱਥੇ ਜਾ ਰਹੇ ਹਾਂ ਉਹ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਇਹ ਬੈਠੇ ਨੇ, ਡੈਡੀ ਜੀ ਬੈਠੇ ਨੇ ਇੱਧਰ, ਆ ਬੈਠੇ ਨੇ ਮੰਮੀ ਜੀ, ਆ ਬੈਠੀ ਹਾਂ ਮੈਂ। ਪਹੁੰਚ ਗਏ ਸੀਗੇ ਲੁਧਿਆਣੇ। ਅਸੀਂ ਕਿੱਥੇ ਜਾ ਰਹੇ ਹਾਂ, ਤੁਹਾਨੂੰ ਦੱਸੂਗੇ ਅੱਗੇ ਜਾ ਕੇ। ਇਹ ਦੇਖੋ ਗੁਰਦੁਆਰਾ ਨਾਨਕਸਰ।
ਮਿੱਤਰੋ, ਹੁਣ ਤਾਂ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਨਾ। ਬਾਕੀ ਵਲੌਗ ਆਪਾਂ ਰਸਤੇ 'ਚ ਘੱਟ ਸ਼ੂਟ ਕੀਤਾ ਨਾ ਮੀਤ?
ਕੀਤੀ ਹੈ ਵੈਸੇ ਮੈਂ।
ਕੀਤਾ ਮੀਤ ਨੇ ਸ਼ੂਟ, ਬਟ ਆਪਾਂ ਘੱਟ ਹੀ ਬੋਲਿਆ ਮੈਂ ਤਾਂ ਹਨਾ, ਕਿਉਂਕਿ ਮੈਂ ਵੈਸੇ ਹੀ ਘੱਟ ਸੀਗਾ। ਤੇ ਹੁਣ ਆਪਾਂ ਦੇਖ ਕੇ ਸਮਝ ਹੀ ਗਏ ਹੋਵੋਗੇ ਤੁਸੀਂ ਆਪਾਂ ਕਿੱਥੇ ਆ। ਤੇ ਬੰਦੇ ਵਿੱਚ ਹੋਰ ਵੀ ਬੜੇ ਬੈਠੇ ਨੇ।
ਨਹੀਂ, ਆ ਜਾਓ।
ਤੇ ਬਸ ਠੀਕ ਹੈ, ਚੱਲ ਫਿਰ ਅੱਗੇ ਲਾ ਲੈ ਗੱਡੀ ਫਿਰ।
ਹਾਂ ਬਸ।
ਗੱਡੀ ਅੱਗੇ ਲਾ। ਤੇ ਠੀਕ ਹੈ ਮਿੱਤਰੋ, ਮਿਲਦੇ ਆ ਫਿਰ। ਉਹ ਵੀ ਆ ਜੂਗੀ ਵਲੌਗ ਨੂੰ।
ਮਿੱਤਰੋ, ਹੁਣੀ ਪਹੁੰਚੇ ਹੀ ਆ। ਬਾਕੀ ਪਾਰਕਿੰਗ ਸੰਡੇ ਕਰਕੇ ਬਹੁਤ ਪੂਰੀ ਫੁੱਲ ਆ, ਬਹੁਤ ਔਖੀ ਪਾਰਕਿੰਗ ਮਿਲੀ ਆ, ਬਹੁਤ ਹੀ ਜ਼ਿਆਦਾ ਰਸ਼ ਆ, ਬਹੁਤ ਹੀ ਜ਼ਿਆਦਾ ਸੰਗਤ ਪਹੁੰਚੀ ਹੋਈ ਆ। ਬਾਕੀ ਪਾਰਕਿੰਗ ਆਪਾਂ ਨੂੰ ਮਿਲ ਗਈ, ਹੁਣ ਚੱਲੇ ਆ ਨੀਚੇ, ਮਿਲਦੇ ਆ ਫਿਰ। ਲਓ ਵੀ ਮਿੱਤਰੋ, ਪਹੁੰਚ ਗਏ ਸੀਗੇ ਆਪਾਂ ਤੇ ਅੰਦਰ ਹੀ ਆ ਹਲੇ, ਬਾਕੀ ਚੱਲਦੇ ਆ ਅੱਗੇ ਤੇ ਦੇਖਦੇ ਆ ਫਿਰ। ਬਾਕੀ ਰੂਮ ਵਗੈਰਾ ਬੁੱਕ ਆਪਾਂ ਕਰਾ ਹੀ ਲਿਆ, ਕਰਾਤਾ ਸੀਗਾ ਆਨਲਾਈਨ ਹੀ। ਚੱਲਦੇ ਆ ਅੱਗੇ, ਦੇਖਦੇ ਆ ਹੁਣ ਕਿੱਥੇ ਕਾ ਫਿਰ ਰੂਮ ਆਪਣਾ। ਰੂਮ ਤੋਂ ਆਪਾਂ ਨਿਕਲੇ ਸੀਗੇ, ਆਪਾਂ ਚੱਲੇ ਆ ਹੁਣ ਗੁਰਦੁਆਰਾ ਸਾਹਿਬ ਵੱਲ, ਦਰਬਾਰ ਸਾਹਿਬ ਵੱਲ। ਤੇ ਭੂਆ ਦਾ ਮੁੰਡਾ ਲੱਗਿਆ ਜੀ ਪੈਸੇ ਕਢਾਉਣ। ਬਾਕੀ ਆਪਾਂ ਰਸਤੇ ਨਹੀਂ ਆਉਣ ਦੇਖਦੇ, ਮੀਤ ਹੋਣੀ ਅੱਗੇ ਤੁਰ ਗਏ ਨੇ, ਮੀਤ ਹੋਣੀ ਅੱਗੇ ਚੱਲ ਗਏ ਨੇ ਤੇ ਆਪਾਂ ਹੁਣ ਜਾਣ ਲੱਗੇ ਆ ਬਸ ਉਧਰ ਦਰਬਾਰ ਸਾਹਿਬ ਵੱਲ ਹੀ। ਬਾਕੀ ਮੱਥਾ ਤਾਂ ਆਪਾਂ ਸਵੇਰੇ ਟੇਕਾਂਗੇ, ਹੁਣ ਫਿਲਹਾਲ ਇਸ਼ਨਾਨ ਕਰਨੇ ਆ, ਦਰਸ਼ਨ ਕਰਨ ਉੱਦਾਂ ਚੱਲੇ ਆ, ਬਾਹਰ ਬੈਠਾਂਗੇ ਪਰਕਰਮਾ ਦੇ ਥੋੜਾ ਜਿਹਾ, ਮਤਲਬ ਆਏ ਆ ਚਲੋ ਇੰਨੀ ਦੂਰ ਹਨਾ, ਤੇ ਦਰਬਾਰ ਸਾਹਿਬ ਬੈਠਣਾ ਹੀ ਪੈਂਦਾ। ਬਾਕੀ ਚੱਲਦੇ ਆ ਅੱਗੇ, ਮਿਲਦੇ ਆ ਫਿਰ।
ਗਰਮੀ।
ਬਹੁਤ ਹੀ ਜ਼ਿਆਦਾ ਬਾਬੇ, ਬਹੁਤ ਹੀ ਜ਼ਿਆਦਾ ਗਰਮੀ ਆ, ਜਿੰਨਾ ਕਹਦੇ ਉਨੀ ਜ਼ਿਆਦਾ ਗਰਮੀ ਆ। ਤੇ ਬਾਕੀ ਰੂਮ ਆਪਾਂ ਨੂੰ ਨੇੜੇ ਮਿਲ ਗਿਆ ਸੀ, ਇੱਧਰ ਜਲਿਆਂ ਵਾਲਾ ਬਾਗ ਆ, ਇੱਧਰਲੀ ਸਾਈਡ ਆਪਾਂ ਨੂੰ ਰੂਮ ਮਿਲ ਗਿਆ ਸੀ। ਬਾਕੀ ਤੁਹਾਨੂੰ ਅੱਗੇ ਦਰਸ਼ਨ ਕਰਾਉਂਦੇ ਆ ਸਾਰੇ।
ਮਿੱਤਰੋ,
ਆਪਾਂ ਚੱਲੇ ਸੀ ਦਰਬਾਰ ਸਾਹਿਬ ਵੱਲ ਤੇ ਬਾਕੀ ਗਰਮੀ ਬਹੁਤ ਜ਼ਿਆਦਾ ਤੇ ਜਾਈ ਜਾਂਦੇ ਹਾਂ, ਹੁਣ ਦੇਖਦੇ ਅੱਗੇ ਮੀਤ ਹੋਣੀ ਅੱਗੇ ਚੱਲ ਗਏ। ਬਾਕੀ ਹੁਣ ਆਪਾਂ ਇਸ਼ਨਾਨ ਵੀ ਕਰ ਲਾਂਗੇ ਤੇ ਨਾਲੇ ਉਹਦਾ ਦਰਸ਼ਨ ਕਰ ਲਈਏ, ਮੱਥਾ ਆਪਾਂ ਸਵੇਰੇ ਟੇਕਾਂਗੇ। ਆਪਣਾ ਜਿਹੜਾ ਹੋਟਲ ਆ ਨੇੜੇ ਹੀ ਆ, ਜਲਿਆਂ ਵਾਲਾ ਬਾਗ ਆ ਬਿਲਕੁਲ ਸਾਹਮਣੇ ਤੇ ਉਹਦੇ ਨੇੜੇ ਹੀ ਆਪਣਾ ਹੋਟਲ। ਘਰੋਂ ਲੈ ਕੇ ਨੇ ਕੱਪੜੇ, ਹੁਣ ਉਰੇ ਆ ਕੇ ਕੱਪੜਿਆਂ ਦਾ ਖਰਚਾ ਕਰ ਰਹੀ ਆ, ਕਿਉਂਕਿ ਘਰੋਂ ਭੁੱਲ ਚੱਲ ਛੇਤੀ ਚੱਲ ਨਹੀਂ ਲਿਆਈ ਪੁੱਛ ਕੇ, ਤੇ ਬਾਬੇ ਉਰੇ ਆ ਕੇ ਖਰਚਾ ਕਰਾ ਰਹੀ ਆ ਹੁਣ।
ਮੈਂ ਕੋਈ ਨਹੀਂ ਕਰੀ, ਘਰੋਂ ਪੁੱਛ ਕੇ ਲਿਆਈ ਸੀ, ਪੁੱਛਿਆ ਸੀ, ਪੁੱਛਿਆ ਸੀ ਘਰੋਂ। ਮੈਂ ਨਹੀਂ ਕਰਾ ਰਹੀ। ਤਾਂ ਕਰੂੰਗੀ ਇਸ਼ਨਾਨ। ਸਵੇਰੀ ਫਿਰ ਸਵੇਰੇ ਹੀ ਕਰੂੰਗੀ, ਉਰੇ ਕਿਹੜਾ ਰੋਜ਼ ਰੋਜ਼ ਹੈ। ਇਹ ਕਿਹੜਾ ਲੈ ਕੇ ਆਏ ਤੂੰ? ਸਾਰਾ ਕੁਝ ਲਿਆ, ਟਾਵਲ ਚੱਕ ਲਿਆ।
ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਸੀ ਦਰਬਾਰ ਸਾਹਿਬ ਦੇ ਕੋਲ ਤੇ ਬਾਕੀ ਚੱਲੇ ਆ ਹੁਣ ਇਸ਼ਨਾਨ ਕਰਨ ਅੱਗੇ, ਤੇ ਇਸ਼ਨਾਨ ਕਰਨ ਚੱਲੇ ਆ। ਬਾਕੀ ਗਰਮੀ ਬਹੁਤ ਜ਼ਿਆਦਾ ਤੇ ਬਾਕੀ ਇੱਥੇ ਆ ਕੇ ਤਾਂ ਯਾਰ ਬਹੁਤ ਵਧੀਆ ਵਾਈਬ ਆ ਰਹੀ ਹੈ, ਬਹੁਤ ਜ਼ਿਆਦਾ ਘੈਂਟ ਲੱਗ ਰਿਹਾ ਮਤਲਬ ਹਨਾ। ਤੇ ਬਾਕੀ ਵਾਹਿਗੁਰੂ ਸ਼ੁਕਰੰਤੀ ਬਖਸ਼ਣ, ਸਭ ਕੁਝ ਸਹੀ ਆ। ਹੈ
ਦੇਖ ਲਓ।
ਉਰੇ ਤਾਰ ਦੋ ਸਾਰੇ ਜਣੇ, ਸਾਰੇ ਜਣੇ ਤਾਰ ਦੋ। ਲੈ ਮਨ।
ਇਹ ਕਰਵਾ ਰਹੇ।
ਲੋ ਵੀ ਮਿੱਤਰੋ, ਤੇ ਜੋੜੇ ਆਪਾਂ ਜਮਾ ਕਰਾਤੇ, ਚੱਲੇ ਆ ਦਰਬਾਰ ਸਾਹਿਬ ਵੱਲ ਨੂੰ। ਬਾਕੀ ਗਰਮੀ ਬਹੁਤ ਹੀ ਜ਼ਿਆਦਾ ਹੋਈ ਹੋਈ ਆ, ਬਹੁਤ ਜ਼ਿਆਦਾ।
ਪਸੀਨੇ ਦੇਖੋ ਕਿਵੇਂ ਛੁੱਟਦੇ ਨੇ।
ਹਾਂ, ਕੀ ਹਾਲ ਹੈ? ਗਰਮੀ ਮੂੰਹ ਭਰਾਂ ਨੂੰ ਕਰ ਰਿਹਾ।
ਬਾਕੀ ਮਿੱਤਰੋ, ਗਰਮੀ ਬਹੁਤ ਜ਼ਿਆਦਾ ਤੇ ਕੱਪੜਿਆਂ ਦੇ ਪਤਾ ਲੱਗ ਹੀ ਰਿਹਾ, ਦੇਖ ਲਓ ਭਿੱਜੇ ਪਏ ਆ।
ਕੱਪੜਿਆਂ ਤੇ ਪਤਾ ਹੀ ਲੱਗ ਰਿਹਾ ਲੋਕਾਂ ਨੂੰ।
ਤੇ ਬਾਕੀ ਚੱਲਦੇ ਆ ਹੁਣ ਅੰਦਰ ਨੂੰ, ਕਰੀਏ ਦਰਸ਼ਨ, ਨਾਲੇ ਤੁਹਾਨੂੰ ਕਰਾ ਦਿੰਦੇ ਆ। ਬਾਕੀ ਆਪਾਂ ਜਿਹੜਾ ਮੱਥਾ ਉਹ ਸਵੇਰੇ ਟੇਕਾਂਗੇ। ਫਿਲਹਾਲ ਚਲੋ ਜਿਹੜਾ ਸ਼ਾਮ ਦਾ ਰਹਿਰਾਸ ਦਾ ਪਾਠ ਸੁਣ ਲਈਏ ਦੋ ਘੜੀ ਬੈਠ ਕੇ, ਨਾਲੇ ਇੰਨੀ ਦੂਰੋਂ ਆਏ ਵੀ ਆ ਨਾ, ਤਾਂ ਕਰਕੇ।
ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ।
ਭੀੜ ਚੈੱਕ ਕਰ ਇੱਧਰ।
ਮੱਥਾ ਟੇਕਦੇ
ਮਿੱਤਰੋ, ਤੇ ਆਪਾਂ ਮੱਥਾ ਟੇਕ ਲਿਆ ਸੀ, ਇਸ਼ਨਾਨ ਕਰ, ਮੱਥਾ ਨਹੀਂ ਟੇਕਿਆ, ਸੌਰੀ, ਇਸ਼ਨਾਨ ਕਰ ਲਿਆ ਤੇ
ਮੱਥਾ ਨਹੀਂ ਟੇਕਿਆ ਸੀਗਾ, ਇਸ਼ਨਾਨ ਕਰ ਲਿਆ, ਅਰਦਾਸ 'ਚ ਸ਼ਾਮਲ ਹੋਏ ਬਾਹਰ ਹੀ ਬੈਠ ਕੇ। ਭੀੜ ਬਹੁਤ ਸੀਗੀ।
ਪਰਕਰਮਾ ਤੇ ਤੇ ਸਵੇਰੇ ਆਵਾਂਗੇ ਫਿਰ।
ਸਵੇਰੇ ਅਸੀਂ ਦੁਬਾਰਾ ਆਵਾਂਗੇ, ਇਸ਼ਨਾਨ ਕਰਾਂਗੇ, ਮੱਥਾ ਵਗੈਰਾ ਟੇਕਾਂਗੇ। ਤੇ ਹੁਣ ਇੱਥੇ ਅਸੀਂ ਕਰਦੇ ਹਾਂ ਵਲੌਗ the and.
ਨਹੀਂ, ਆਪਾਂ ਨੇ ਰੋਟੀ ਰੂਟੀ ਖਾਣੀ ਆ ਨਾ, ਆਪਾਂ ਰੂਮ 'ਚ ਜਾ ਕੇ ਐਂਡ ਕਰ ਦਾਂਗੇ।
ਹਲੇ ਰੋਟੀ ਰੂਟੀ ਵੀ ਖਾਣੀ,
ਤੇ ਬਾਕੀ ਉਸ ਤੋਂ ਬਾਅਦ ਹੁਣ ਆਪਾਂ
ਸਵੇਰੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ।
ਸਵੇਰੇ ਮਿਲਦੇ ਆ ਫਿਰ, ਤੇ ਪ੍ਰਸ਼ਾਦਾ ਆਪਣਾ ਦੇਖ ਲੈ, ਰੋਟੀ ਪਾਣੀ ਕਿਤੋਂ ਬਾਹਰੋਂ ਖਾਂਦੇ ਆ ਤੇ ਫਿਰ ਅੱਗੇ ਜਾ ਕੇ ਮਿਲਦੇ ਆ।
ਓਕੇ ਜੀ,
ਆਪਾਂ ਜੋੜਾ ਲੈ ਲਈਏ, ਜੋੜੇ ਆਪਣੇ ਉੱਧਰ ਪਏ ਨੇ। ਕੁਛ ਲੈਣਾ ਤਾਂ ਨਹੀਂ?
Thank you.
ਲੋ ਵੀ ਮਿੱਤਰੋ, ਤੇ ਆਪਾਂ ਆਰਡਰ ਕਰਤਾ ਸੀਗਾ, ਸਿੰਪਲ ਹੀ ਆਰਡਰ ਕਰਾਂਗੇ ਖਾਣ ਪੀਣ ਵਾਸਤੇ।